ਦੋਸਤੋ, ਤੁਸੀਂ ਜੁੜੇ ਹੋਏ ਹੋ Satwinder Rajpal ਫੇਸਬੁੱਕ ਪੇਜ ਤੇ YouTube channel ਦੇ ਨਾਲ। ਅੱਜ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਮਹਾਂ ਸਿੰਘ ਰਾਜਪਾਲ ਯਾਦਗਾਰੀ ਦਰਵਾਜ਼ਾ, ਜਿਸ ਦਾ ਲੈਂਟਰ ਪੈ ਰਿਹਾ ਹੈ। ਪਿਛਲੇ ਕਾਫੀ ਦਿਨਾਂ ਤੋਂ ਜਾਂ ਮਹੀਨਿਆਂ ਤੋਂ ਕਹਿ ਸਕਦੇ ਹਾਂ ਦੀ ਉਸਾਰੀ ਚੱਲ ਰਹੀ ਸੀ। ਪਹਿਲਾਂ ਵੀ ਤੁਹਾਨੂੰ ਵੀਡੀਓ ਵਿਖਾਈ ਸੀ, ਜਦੋਂ ਇਹ ਅਜੇ ਤੱਕ ਨਿਉਆਂ ਹੀ ਭਰੀਆਂ ਸੀ ਤੇ ਥੱਲੜੇ ਲੈਂਟਰ ਤੇ ਸੀ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਕੰਮ ਪੂਰਾ ਹੋ ਰਿਹਾ ਹੈ। ਦੇਖੋ ਤੁਸੀਂ ਦਰਵਾਜ਼ਾ ਚੂੜੀਦਾਰ, ਉਹਦਾ ਗੇਟ ਜਿਹੜਾ ਬਣਿਆ ਹੋਇਆ ਹੈ। ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਥੱਲੇ ਮੁੰਡੇ ਆਪਣੇ ਕੰਮ ਕਾਰ ਤੇ ਲੱਗੇ ਹੋਏ ਹੈ। ਇਹ ਉਹ ਥੜਾ ਹੈ ਜਿੱਥੇ ਸਾਡੀਆਂ ਕਈ ਪੀੜ੍ਹੀਆਂ ਜਵਾਨ ਹੋਈਆਂ ਖੇਡ ਕੇ ਤੇ ਅੱਜ ਉੱਚੇ ਉੱਚੇ ਮੁਕਾਮਾਂ ਤੇ ਬੈਠੀਆਂ ਹੋਈਆਂ। ਦਰਵਾਜ਼ਾ ਦੇਖ ਰਹੇ ਹੋ ਤੁਸੀਂ, ਬਾਹਰਲੇ ਪਾਸੋਂ ਦਿੱਖ ਇਸ ਦੀ ਦਰਵਾਜ਼ੇ ਦੀ ਕਿਹੋ ਜਿਹੀ ਲੱਗ ਰਹੀ ਹੈ ਤੁਹਾਨੂੰ, ਇਹ ਜ਼ਰੂਰ ਦੱਸਣਾ, ਚੰਗੀ ਲੱਗੀ ਜਾਂ ਨਹੀਂ ਲੱਗੀ। ਤਕਰੀਬਨ ਹੂਬਹੂ ਉਹੋ ਜਿਹਾ ਹੀ ਬਣ ਗਿਆ ਜਿਹੋ ਜਿਹਾ ਪਹਿਲਾਂ ਸੀ। ਉਹ ਦਰਵਾਜ਼ਾ ਢਹਿ ਢੇਰੀ ਹੋ ਗਿਆ ਸੀ ਕਿਉਂਕਿ ਸਮਾਂ ਬਹੁਤ ਹੋ ਗਿਆ ਸੀ, 300 ਸਾਲ ਉਸ ਦਰਵਾਜ਼ੇ ਨੂੰ ਹੋ ਗਏ ਸੀ। ਇਸ ਲਈ ਇਸ ਦਰਵਾਜ਼ੇ ਨੂੰ ਹੁਣ ਨਵੇਂ ਸਿਰੋਂ ਨਿਭਾਇਆ ਗਿਆ ਹੈ। ਮੇਜਰ ਸਿੰਘ ਜੀ PTI ਸਾਹਿਬ ਖੁਦ ਕੰਮਕਾਰ ਕਰ ਰਹੇ ਹੈ। ਦਰਵਾਜ਼ੇ ਦੇ ਬਾਹਰ ਸਾਰਾ ਕੰਮਕਾਰ ਜਿਹੜੇ ਮੁੰਡਿਆਂ ਨੇ ਸੰਭਾਲਿਆ ਹੋਇਆ ਹੈ। ਉੱਤੇ ਲੈਂਟਰ ਪੈ ਰਿਹਾ ਹੈ, ਲਗਾਤਾਰਤਾ ਨਾਲ ਕੰਮ ਜਾਰੀ ਹੈ। ਪਿੰਡ ਦਾ ਸਹਿਯੋਗ ਹੈ, ਸਾਰੇ ਨਗਰ ਨਿਵਾਸੀਆਂ ਦਾ, Sikhwala ਨਗਰ ਨਿਵਾਸੀ ਰਲ ਮਿਲ ਕੇ ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਬਾਬਾ ਮਹਾਂ ਸਿੰਘ ਰਾਜਪਾਲ ਯਾਦਗਾਰੀ ਦਰਵਾਜ਼ਾ ਬਣਾਉਣ ਦੇ ਲਈ। ਬਾਹਰ ਸਾਰਾ ਮਟੀਰੀਅਲ ਤੁਸੀਂ ਦੇਖ ਰਹੇ ਹੋ, ਰੇਤਾ, ਬਜਰੀ, ਸੀਮੈਂਟ ਪਿਆ ਹੋਇਆ ਹੈ ਤੇ ਮੁੰਡੇ ਸਾਰੇ ਇਹ ਬਹੁਤ ਗਰਮੀ ਹੈ ਅੱਜ ਤੇ ਗਰਮੀ ਦੇ ਵਿੱਚ ਲੱਗੇ ਹੋਏ ਹੈ ਕੰਮ ਕਰਨ ਦੇ ਵਿੱਚ। ਕੋਈ ਪਾਣੀ ਪਾ ਰਿਹਾ ਤੇ ਕੋਈ ਸੀਮੈਂਟ ਤੇ ਕੋਈ ਬਜਰੀ। ਇਹ ਦਰਵਾਜ਼ੇ ਦਾ ਅੰਦਰਲਾ ਹਿੱਸਾ ਦੇਖ ਰਹੇ ਹੋ ਤੁਸੀਂ, ਚੂੜੀਦਾਰ ਦਰਵਾਜ਼ਾ ਬਣਿਆ ਹੋਇਆ ਹੈ, ਡਾਟ ਲੱਗੀ ਹੋਈ ਹੈ। ਅੰਦਰਲਾ ਭਾਗ ਜਿੱਥੇ ਢੁੱਲਾ ਹੋਇਆ ਹੋਇਆ ਹੈ, 1700 ਸਕੁਅਰ ਫੁੱਟ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ, ਸਾਰੇ ਤੇ ਲੈਂਟਰ ਪੈਣਾ ਅੱਜ। 1700 ਸਕੁਅਰ ਫੁੱਟ ਦਰਵਾਜ਼ਾ ਕਾਫੀ ਵੱਡਾ ਹੈ, ਬਹੁਤ ਜ਼ਿਆਦਾ ਵੱਡਾ ਕਹਿ ਸਕਦੇ ਹਾਂ ਆਪਾਂ, ਖੁੱਲ੍ਹਾ ਡੁੱਲ੍ਹਾ ਹੈ। ਤੇ ਆ ਬਾਰੀ ਦੋਸਤੋ, ਜਿਹੜੀ ਕਿ ਦਰਵਾਜ਼ੇ ਦੇ ਦੋਵੇਂ ਪਾਸੇ ਬਾਰੀਆਂ, ਉਹਨਾਂ ਦੇ ਵਿੱਚੋਂ ਇੱਕ ਬਾਰੀ ਇਹ ਹੈ। ਇਹ ਦਰਵਾਜ਼ੇ ਦਾ ਪਿਛਲਾ ਹਿੱਸਾ ਹੈ ਜਿਹੜਾ ਕਿ ਮਗਰਲੀ ਗਲੀ ਨੂੰ ਜਾਂਦਾ ਹੈ। ਅੰਦਰਲੇ ਪਾਸਿਓਂ ਤੁਹਾਨੂੰ ਫੇਰ ਦਿਖਾ ਰਹੇ ਹਾਂ, ਦੋ ਬਾਰੀਆਂ ਵਿਚਾਲੇ ਦਰਵਾਜ਼ਾ।
ਬਹੁਤ ਸੋਹਣਾ ਬਣ ਗਿਆ ਤੇ ਮੁੰਡੇ ਸਾਰੇ ਲੱਗੇ ਹੋਏ ਆ ਮਸ਼ੀਨ ਦੇ ਉੱਤੇ ਕੰਮ ਕਰਨ। ਬਜਰੀ ਰਲਾ ਰਲਾ ਕੇ, ਮਸਾਲਾ ਰਲਾ ਰਲਾ ਕੇ ਉੱਪਰ ਭੇਜ ਰਿਹਾ, ਕੋਈ ਸੀਮਿੰਟ ਪਾ ਰਿਹਾ ਤੇ ਕੋਈ ਪਾਣੀ ਤੇ ਕੋਈ ਬਜਰੀ ਤੇ ਕੋਈ ਬਰੇਤੀ, ਲੱਗੇ ਹੋਏ ਆ ਸਾਰੇ। ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ। ਆਹ ਕਾਲਾ ਸਿੰਘ ਮਿਸਤਰੀ ਹੈ, ਇਹਨੇ ਸਾਰਾ ਦਰਵਾਜ਼ਾ ਤਿਆਰ ਕੀਤਾ ਹੈ। ਰਾਜਪਾਲ ਮਠਾੜੂ, ਕਾਲਾ ਸਿੰਘ ਮਠਾੜੂ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਇਹਨਾਂ ਨੇ ਕਾਪੀ ਕਰਤੀ ਉਸ ਤਰ੍ਹਾਂ ਦੀ। ਦੇਖੋ, ਬਾਹਰ ਨੂੰ ਨਿਕਲੇ ਹੋਏ ਦਰਵਾਜ਼ੇ ਦੇ ਗੇਟ ਨਾਲ ਪਿੱਲਰ ਜੋ ਬਣੇ ਹੋਏ ਆ, ਬੁਰਜੀਆਂ ਬਣੀਆਂ ਹੋਈਆਂ, ਗੋਲਾਈਦਾਰ ਇੱਟਾਂ ਕੱਟ ਕੇ ਲਾਈਆਂ ਹੋਈਆਂ। ਉਮੀਦ ਹੈ ਤੁਹਾਨੂੰ ਜ਼ਰੂਰ ਚੰਗੀਆਂ ਲੱਗੀਆਂ ਹੋਣੀਆਂ। ਮਿਹਨਤ ਕਾਫੀ ਲੱਗੀ ਹੈ ਮੁੰਡਿਆਂ ਦੀ ਤੇ ਮਿਹਨਤ ਨਾਲ ਸਾਰਾ ਕੰਮ ਇਹ ਨੇਪਰੇ ਚੜ੍ਹਿਆ। ਪਿੰਡ ਵਾਲਿਆਂ ਦੀ ਮਿਹਨਤ, ਸੱਜਣਾਂ ਦੀ ਮਿਹਨਤ ਰੰਗ ਲਿਆਈ ਹੈ। ਸਾਡੇ ਪਿੰਡ ਦਾ ਉਹ ਸ਼ਾਹਕਾਰ ਤਿਆਰ ਹੋ ਗਿਆ ਜਿਸ ਦੀ ਸਾਨੂੰ ਬੜੀ ਦੇਰ ਤੋਂ ਉਡੀਕ ਸੀ ਦੋਸਤੋ। ਉਡੀਕ ਖਤਮ ਹੋਈ ਹੈ ਤੇ ਦਰਵਾਜ਼ੇ ਦਾ ਗੇਟ ਇੱਕ ਵਾਰੀ ਫਿਰ ਤੋਂ ਦੇਖ ਲਓ ਤੁਸੀਂ, ਖੂਬਸੂਰਤ ਬਣਿਆ। ਅੱਜ ਕੱਲ੍ਹ ਬਹੁਤ ਘੱਟ ਮਿਸਤਰੀ ਰਹਿ ਗਏ ਜਿਹੜੇ ਇਹੋ ਜਿਹੇ ਦਰਵਾਜ਼ੇ ਬਣਾਉਂਦੇ ਆ ਜਾਂ ਬਾਰੀਆਂ ਦਾ ਡਿਜ਼ਾਈਨ ਉਸੇ ਤਰ੍ਹਾਂ ਦਾ ਹੀ ਦਰਵਾਜ਼ੇ ਨਾਲ ਦਾ ਜਿਹੜਾ ਬਣਿਆ ਹੋਇਆ ਦੇਖ ਰਹੇ ਹੋ ਤੁਸੀਂ। ਕੰਮਕਾਰ ਲਗਾਤਾਰਤਾ ਨਾਲ ਚੱਲ ਰਿਹਾ ਦਰਵਾਜ਼ੇ ਦਾ। ਹੁਣ ਦੋਸਤੋ, ਤੁਹਾਨੂੰ ਉੱਤੇ ਵੀ ਲੈ ਕੇ ਚੱਲਾਂਗੇ, ਉਤਲੇ ਪਾਸਿਓਂ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਰਵਾਜ਼ੇ ਦਾ ਲੈਂਟਰ ਪੈ ਰਿਹਾ। ਦੇਖੋ ਤੁਸੀਂ, ਉਤਲੇ ਪਾਸਿਓਂ ਦਰਵਾਜ਼ੇ ਦਾ ਲੈਂਟਰ ਪੈਣ ਤੋਂ ਪਹਿਲਾਂ ਜਿਹੜਾ ਸਰੀਏ ਦਾ ਜਾਲ ਵਿਛਾਇਆ ਗਿਆ ਹੈ, ਬੀਮ ਹੈ ਵਿਚਾਲੇ, ਅਜੇ ਕੁਛ ਹਿੱਸਾ ਹੀ ਜਿਹੜਾ ਲੈਂਟਰ ਪਿਆ ਹੈ। ਮਿਸਤਰੀ ਉੱਤੇ ਵੀ ਤੇ ਥੱਲੇ ਛਿੰਦਾ ਸੈਕਟਰੀ ਬਾਈ, ਰੇਕਾ ਬਾਈ, ਸੋਨੀ ਸਾਹਿਬ ਤੇ ਮੇਜਰ ਸਿੰਘ ਕਲਸੀ ਸਾਹਿਬ ਖੜ੍ਹੇ ਹੈ। ਸਾਰਿਆਂ ਦਾ ਧੰਨਵਾਦ, ਇਹਨਾਂ ਨੇ ਰਲ ਮਿਲ ਕੇ ਬਹੁਤ ਸਹਿਯੋਗ ਦਿੱਤਾ। ਸੁਬਹ ਤੋਂ ਲੈ ਕੇ ਸ਼ਾਮ ਤੱਕ ਢੋਈ ਸਿੱਧੀ ਕਰਕੇ ਨਹੀਂ ਵੇਖੀ, ਕੰਮਕਾਰ ਕੀਤਾ ਇਹਨਾਂ ਨੇ। ਬਹੁਤ ਮਿਹਰਬਾਨੀ। ਹੱਲਾਸ਼ੇਰੀ ਦੇਣਾ ਵੀ ਬਹੁਤ ਵੱਡਾ ਕੰਮ ਹੁੰਦਾ ਹੈ। ਮੁੰਡੇ ਜ਼ੋਰ ਸ਼ੋਰ ਨਾਲ ਕੰਮ ਕਰਦੇ ਹੋਏ, ਇਹੋ ਜਿਹੀ ਗਰਮੀ ਸੀ ਅੱਜ, ਜਿਹੜਾ ਰਹੇ ਰੱਬ ਦਾ ਨਾਂ, ਪੁੱਜ ਕੇ ਜ਼ਿਆਦਾ। ਚਾਚਾ ਗੁਰਲਾਬ ਸਿੰਘ ਜੀ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਮੁੱਢ ਤੋਂ ਲੈ ਕੇ ਆਹ ਹੁਣ ਲੈਂਟਰ ਤੱਕ। ਘਰਾਂ ਦੇ ਵਿੱਚੋਂ ਉਗਰਾਹੀ ਵਗੈਰਾ ਕਰਨ ਦਾ ਕੰਮ ਵੀ ਸਾਰਾ ਇਹਨਾਂ ਨੇ, ਛਿੰਦਾ ਸੈਕਟਰੀ ਬਾਈ ਤੇ ਭੋਲਾ ਸਿੰਘ ਰਾਜਪਾਲ ਬਾਈ ਜੀ, ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਦਿੱਤਾ। ਬਾਕੀ ਸੱਜਣਾਂ ਦੇ ਜਿਨ੍ਹਾਂ ਦੇ ਨਾਂ ਰਹਿ ਗਏ ਹੈ, ਉਹ ਮਹਿਸੂਸ ਨਾ ਕਰਨ। ਪਿੰਡ ਦੇ ਪਤਵੰਤੇ ਬੈਠੇ ਹੋਏ, ਸੋਨੀ ਸਾਹਿਬ, ਛਿੰਦਾ ਸੈਕਟਰੀ, ਸੋਨੂ ਗੋਇਲ ਦਾ ਮੁੰਡਾ, ਸੋਨੂ ਗੋਇਲ ਸਾਹਿਬ ਖੁਦ ਤੇ ਟੋਨੀ ਰਾਜਪਾਲ, ਬਾਬਾ ਜੀ ਗੁਰਚਰਨ ਸਿੰਘ ਸਾਡੇ ਸਭ ਤੋਂ ਪਿੰਡ ਦੇ ਬਜ਼ੁਰਗ, PTI ਸਾਹਿਬ ਤੇ ਭੋਲਾ ਸਿੰਘ ਰਾਜਪਾਲ ਬਾਈ ਜੀ, ਟੀਟੂ ਰਾਜਪਾਲ, ਬਹੁਤ ਸਾਰੇ ਪਿੰਡ ਦੇ ਸੱਜਣ ਆ ਕੇ ਵਾਪਸ ਚਲੇ ਗਏ। ਪੱਪੂ ਰਾਜਪਾਲ ਬਾਈ USA ਤੋਂ ਵੀ ਆਏ ਸੀ, ਮੱਖਣ ਸਿੰਘ ਰਾਜਪਾਲ ਜੀ ਆਏ ਸੀ, ਹੋਰ ਵੀ ਕਾਫੀ ਸਾਰੇ ਸੱਜਣ ਆਏ ਤੇ ਚਲੇ ਗਏ ਤੇ ਆਈ ਵੀ ਜਾਂਦੇ ਐ। ਭੋਲਾ ਸਿੰਘ ਬਾਈ ਜੀ, ਮਠਾੜੂ ਸਾਹਿਬ। ਚਾਹ ਪਾਣੀ ਦਾ ਲੰਗਰ ਲਗਾਤਾਰ ਚੱਲਦਾ ਰਿਹਾ ਤੇ ਬਹੁਤ ਹੀ ਵਧੀਆ ਕੰਮ ਹੋਇਆ। ਦੋਸਤੋ, ਇਹ ਸੀ ਦਰਵਾਜ਼ੇ ਬਾਰੇ ਜਾਣਕਾਰੀ। ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ ਦਰਵਾਜ਼ੇ ਦੀ ਵੀਡੀਓ ਦੇਖਣ ਦੇ ਲਈ। ਕਿਰਪਾ ਕਰਕੇ ਸ਼ੇਅਰ ਕਰ ਦਿਓ YouTube channel ਤੇ ਜਾ ਕੇ ਵੀ।